ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਪੰਜਾਬ ਸਰਕਾਰ ਤੱਕ ਜ਼ਰੂਰ ਪਹੁੰਚਾਇਓ ਯਾਰ। ਆਹ ਬੰਦੇ ਨੇ ਦੱਸਿਆ ਵੀ ਪੰਜਾਬ ਦੇ ਵਿੱਚ ਚਿੱਟੇ ਦਾ ਮੋਟਾ ਵਪਾਰੀ ਕੌਣ ਹੈ, ਮੋਟਾ ਕੰਮ ਕੌਣ ਕਰਦਾ ਹੈ। ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਉਹ ਬੰਦੇ ਨੂੰ ਕਾਬੂ ਕਰਕੇ ਪਤਾ ਕਰੇ ਵੀ ਕਿਹਦੀ ਸ਼ਹਿ ਤੇ ਉਹ ਚਿੱਟਾ ਵੇਚਦਾ ਹੈ। ਭਗਵੰਤ ਮਾਨ ਸਿਆਂ, ਤੂੰ ਪੰਜਾਬ ਦਾ ਪੁੱਤ ਹੈ ਤੇ ਪੰਜਾਬ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਕਰ। ਜਿਹੜੇ ਚਿੱਟਾ ਵੇਚਣ ਵਾਲੇ ਆ, ਉਹਨਾਂ ਨੂੰ ਫੜ ਕੇ ਕਾਬੂ ਕਰ ਤੇ ਅੰਦਰ ਸਿੱਟ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜਾਬ ਸਰਕਾਰ ਤੱਕ ਜਾਵੇ ਵੀਡੀਓ, ਪੰਜਾਬ ਪੁਲਿਸ ਤੱਕ ਜਾਵੇ ਇਹ ਵੀਡੀਓ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਹੈ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ। ਇੱਕੋ ਨਾਮ ਜਾਣਦਾ ਜੀ, ਲੱਖੀ ਹੈ ਨਾਮ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਆ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ।
ਜਿਹੜੇ ਮੁੰਡੇ ਦਾ ਨਾਂ?
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
ਪੰਜਾਹ ਦਾ ਜੀ, ਪੰਜਾਹ ਦਾ ਜੀ।
ਪੰਜਾਹ ਹਜ਼ਾਰ ਦਾ?
ਹਾਂਜੀ।
ਕਿੰਨੇ ਵਾਰੀ ਬਾਤ?
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ।
ਉਹਨੂੰ ਪੁਲਿਸ ਵਾਲੇ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰ ਮੋਟਰਸਾਈਕਲ ਤੇ ਆਇਆ।